ਮੈਂ ਦੁਕਾਨ, ਮੈਂ ਚਰਨਜੀਤ ਸਿੰਘ ਬੋਲ ਰਿਹਾ ਜੀ, ਦੁਕਾਨ ਊਧਮ ਸਿੰਘ ਹਰਦੀਪ ਸਿੰਘ, ਸਰਾਫ ਅੱਡਾ ਬਾਜ਼ਾਰ ਤਰਨਤਾਰਨ।
ਦੱਸੋ। ਕੀ ਨਾਮ? ਕੀ ਗੱਲਬਾਤ ਹੋਈ ਇੱਥੇ?
ਇੱਥੇ ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਹਾਂ ਜੀ ਤੇ ਸਵੇਰੇ ਆਏ ਹਾਂ, ਜਾਣ ਕੇ ਵੇਖਿਆ ਵਾ ਤੇ ਕਟਰ ਨਾਲ ਟ- ਪਾੜਿਆ ਹੋਇਆ ਸੀ ਥਾਂ ਜਿਹਾ, ਤੇ ਥਾਂ ਪਾੜ ਕੇ ਦੇ ਵਿੱਚ ਫਿਰੇ ਆ ਤੇ ਤਕਰੀਬਨ ਸੱਤ ਅੱਠ ਕਿਲੋ ਚਾਂਦੀ ਲੈ ਗਏ ਆ ਤੇ ਚਾਰ ਪੰਜ ਤੋਲੇ ਸੋਨਾ ਹੋ ਗਿਆ। ਸੋਨੇ ਦਾ ਬਚਾਅ ਹੋ ਗਿਆ ਵੀ ਸੇਫਾਂ ਅੰਦਰੋਂ ਨਹੀਂ ਟੁੱਟੀਆਂ।
ਕਿੰਨਾ ਕੁ ਨੁਕਸਾਨ ਜ਼ਿਆਦਾ ਤੁਹਾਡਾ ਲਗਭਗ?
ਤਕਰੀਬਨ ਸੱਤ ਅੱਠ ਲੱਖ ਦਾ ਤਾਂ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਤੇ ਇਹੋ ਕਰਦੇ, ਇਨਸਾਫ ਦਵਾਇਆ ਜਾਂਦਾ।
ਕੋਈ ਚੌਂਕੀਦਾਰ ਨਹੀਂ ਰੱਖਿਆ ਅੱਡੇ ਵਿੱਚ ਕੋਈ?
ਚੌਕੀਦਾਰ ਹੈਗਾ ਵਾ, ਰੌਂਡ ਮਾਰਦਾ ਵਾ ਚਲੇ ਜਾਂਦਾ, ਰੌਂਡ ਮਾਰਦਾ ਚਲੇ ਜਾਂਦਾ।
ਇਹ ਕਿੱਧਰ ਦੀ ਆਏ ਫਿਰ ਇਹ ਚੋਰ?
ਇਹ ਨਹੀਂ ਪਤਾ ਹੁੰਦਾ।
ਬਾਹਰ ਦਾ ਸ਼ਟਰ ਟੁੱਟਾ ਹੈ?
ਨਹੀਂ।
ਬਾਹਰ ਦਾ ਵੀ ਟੁੱਟਾ?
ਨਹੀਂ।
ਫਿਰ ਆਏ ਕਿਵੇਂ ਹੈ?
ਪਤਾ ਨਹੀਂ ਕਿਹਦੀ ਹੈ, ਉੱਤੋਂ ਦੀ ਹੈ ਕਿਤੇ ਦੀ ਹੈ, ਪਿੱਛੇ ਬੂੰਗਾ ਵਾ, ਰਸਤਾ ਰੁਸਤਾ ਕੋਈ ਹੋਊਗਾ।
ਚਲੋ।
ਜੀ, ਸ਼ੌਪ ਹੈ ਜੀ, ਸੁਨਿਆਰਾ ਦੀ ਸ਼ੌਪ ਹੈ ਜੀ ਊਧਮ ਸਿੰਘ ਜੀ ਐਂਡ ਸਰਦਾਰ ਜੀ ਹੁਣਾਂ ਦੀ। ਉੱਥੇ ਰਾਤ ਚੋਰੀ ਦੀ ਵਾਰਦਾਤ ਹੋਈ ਹੈ। ਅਸੀਂ ਹੁਣ ਇਨਵੈਸਟੀਗੇਸ਼ਨ 'ਚ ਲੱਗੇ ਹਾਂ। ਫਿਲਹਾਲ ਜੋ ਲੀਡ ਹੈ ਉਹ ਇੰਨੀ ਹੈ ਕਿ ਚੋਰ ਅੰਦਰ ਦਾਖਲ ਹੋਏ ਨੇ। ਅਗਲੀ ਜਿਹੜੀ ਹੈ ਤਫਤੀਸ਼ ਉਹ ਚੱਲ ਰਹੀ ਹੈ। ਕਰੀ ਜਾਂਚ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ
ਸਰ, ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਜੀ?
ਇਹ ਫਿਲਹਾਲ ਨਹੀਂ, ਸੀਸੀਟੀਵੀ ਫੁਟੇਜ ਤੇ ਹੀ ਕੰਮ ਹੋ ਰਿਹਾ। ਬਾਕੀ ਵੀ ਹੋਰ ਟੈਕਨੀਕਲ ਪੱਖ ਜਿਹੜੇ ਦੇਖੇ ਜਾ
ਸਰ, ਕਿੰਨੇ ਕੁ ਦਾ ਨੁਕਸਾਨ ਦੱਸਿਆ ਇਹਨਾਂ ਨੇ?
ਇਹ ਫਿਲਹਾਲ ਨੁਕਸਾਨ ਦਾ ਜੀ ਐਸਟੀਮੇਟ ਅਸੀਂ ਲਗਾ ਰਹੇ ਹਾਂ ਜੀ। ਜੋ ਹੋਊਗਾ ਉਹਨਾਂ ਦੇ ਵਿਲਿੰਗ ਦੇ ਹਿਸਾਬ ਨਾਲ ਅਸੀਂ ਉਸੇ ਹਿਸਾਬ ਨਾਲ ਦੱਸਾਂਗੇ।
ਜਿਸ ਤਰ੍ਹਾਂ ਅੱਡਾ ਬਾਜ਼ਾਰ ਭੀੜ ਭੜੱਕਾ ਇਲਾਕਾ, ਇੱਥੇ ਕੋਈ ਚੌਂਕੀਦਾਰ ਨਹੀਂ ਰੱਖਿਆ ਕੋਈ?
ਚੌਕੀਦਾਰ ਬਾਰੇ ਕਲੀਅਰ ਨਹੀਂ ਮੈਨੂੰ, ਬਾਕੀ ਪੀਸੀਆਰ ਸਾਡੀਆਂ ਵਰਕਿੰਗ 'ਚ ਨੇ ਜੀ, ਅਸੀਂ ਰੂਟੀਨ 'ਚੋਂ ਕਰਦੇ ਹਾਂ ਤੇ ਚੌਕੀਦਾਰ ਦੀ ਅਵੇਲੇਬਿਲਟੀ ਦਾ ਚੈੱਕ ਕਰਕੇ ਜੇ ਹੋਈ ਲੋੜ ਹੈ ਤਾਂ ਡੈਫੀਨੇਟਲੀ ਅੱਡਾ ਵਾਲਿਆਂ ਨੂੰ ਜਾਂ ਇਹਨਾਂ ਨੂੰ, ਮਾਰਕੀਟ ਨੂੰ ਅਸੀਂ ਜਿਹੜੀ ਹੈ ਅ, ਕਰਾਂਗੇ ਰਿਕੁਐਸਟ ਵੀ ਉਹ ਆਪਣਾ ਚੌਕੀਦਾਰ ਰੱਖਣ।
ਠੀਕ।